ਦੇਖੋ, ਜਿਹੜੀ ਇਹ ਸਜ਼ਾ ਸੁਣਾਈ ਗਈ ਹੈਗੀ ਆ, ਇਹ ਬਹੁਤ ਹੀ ਨਾਕਾਫੀ ਹੈਗੀ ਆ।
ਸੱਜਣ ਕੁਮਾਰ ਨੇ ਤੇ ਮੇਰਾ ਖਿਆਲ 500-700 ਬੰਦਾ ਮੁੰਡਾ ਘੱਟੋ ਘੱਟ ਸਿੱਖਾਂ ਦਾ ਕਤਲੇਆਮ ਕੀਤਾ ਹੋਣਾ।
ਜਿਸ ਦਿਨ ਇਹਦਾ ਦੋਸ਼ ਤੈਅ ਹੋਇਆ ਸੀ, ਅਸੀਂ ਜੱਜ ਸਾਹਿਬ ਤੋਂ ਬਹੁਤ ਖੁਸ਼ ਸੀ। ਅਸੀਂ ਜੱਜ ਸਾਹਿਬ ਦਾ ਧੰਨਵਾਦ ਵੀ ਕੀਤਾ ਸੀ ਤੇ ਅਪੀਲ ਵੀ ਕੀਤੀ ਸੀ ਕਿ ਇਹਨੂੰ ਘੱਟ ਤੋਂ ਘੱਟ ਵੀ ਜਿਹੜੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਲੋਕਾਂ ਗਲੇ ਟਾਇਰ ਪਾ ਪਾ ਕੇ ਲੋਕਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਗਈਆਂ ਤੇ ਜਿਹੜਾ ਮੋਮ ਸਨ, ਜਿਹੜੇ ਮੋਬ ਆਉਂਦੇ ਸਨ, ਮੋਮ 5-5, 400 400 ਬੰਦਾ, 600-600 ਬੰਦਾ, ਇਹ ਕਮਲਨਾਥ, ਇਹ ਜਗਦੀਸ਼ ਟੈਟਲਰ, ਇਹ ਸੱਜਣ ਕੁਮਾਰ, ਇਹ ਅਗਵਾਈ ਕਰਦੇ ਸਨ ਭੀੜਾਂ ਦੀ, ਇਹ ਇਹਨਾਂ ਕਤਲੇਆਮ ਕਰਵਾਇਆ।
ਕਿਉਂਕਿ ਹੁਣ 80 ਸਾਲ ਦੀ ਉਹਦੀ ਉਮਰ ਹੈਗੀ ਆ, ਹੁਣ ਤੇ ਉਹਨੂੰ ਅਗਰ ਜੇਲ੍ਹ ਵੀ ਹੋ ਜਾਂਦੀ ਆ, ਮਤਲਬ ਉਹਨੂੰ ਉਮਰ ਕੈਦ ਹੋ ਗਈ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਸਾਨੂੰ ਆਸ ਸੀ ਕਿ ਕਮ ਸੇ ਕਮ ਇਹਨੂੰ ਫਾਂਸੀ ਹੋਵੇਗੀ, ਲੇਕਿਨ ਕੋਰਟ ਨੇ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਨਹੀਂ ਹੋਈ।
ਉਹਨੂੰ ਅੱਜ ਫਾਂਸੀ ਹੋਣੀ ਚਾਹੀਦੀ ਸੀ, ਪਰ ਜੱਜ ਸਾਹਿਬ ਨੇ ਪਤਾ ਨਹੀਂ ਕਿਉਂ ਕਰਕੇ, ਕਿਹੜੀ ਵਜ੍ਹਾ ਦੇ ਨਾਲ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਹੈਗੀ ਆ।
ਭਾਰਤ ਸਰਕਾਰ ਅਪੀਲ ਪਾਵੇ, ਅਪੀਲ ਪਾ ਕੇ ਤੇ ਇਹਨੂੰ ਘੱਟੋ ਘੱਟ ਫਾਂਸੀ ਦਿਓ ਉਹਨੂੰ, ਸੱਜਣ ਕੁਮਾਰ ਨੂੰ।
ਜਿਵੇਂ ਸਾਡੇ ਲੋਕਾਂ ਦੀਆਂ ਜਾਇਦਾਦਾਂ ਉਸ ਟਾਈਮ ਇਹਨਾਂ ਨੇ ਲੁੱਟੀਆਂ, ਇਹ ਤੇ ਲੋਕਾਂ ਦਾ ਲੁੱਟਿਆ ਪੈਸਾ ਜਿਹੜਾ, ਲੋਕਾਂ ਦਾ ਲੁੱਟਿਆ ਸੋਨਾ ਜਿਹੜਾ, ਲੋਕਾਂ ਦੀਆਂ ਲੁੱਟੀਆਂ ਜਾਇਦਾਦਾਂ ਇਹਨਾਂ ਨੇ ਵੇਚ-ਵੇਚ ਕੇ ਜਿਹੜੀਆਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਆਪਣੇ ਮਹਿਲ ਖੜੇ ਕੀਤੇ, ਇਹ ਜਾਇਦਾਦਾਂ ਸਾਰੀਆਂ ਜ਼ਬਤ ਹੋਣੀਆਂ ਚਾਹੀਦੀਆਂ ਸਨ। ਜਿਵੇਂ ਸਾਡੇ ਬੱਚੇ 40 ਸਾਲਾਂ ਤੋਂ ਰੁਲ ਰਹੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਐਵੇਂ ਇਹਨਾਂ ਦੇ ਬੱਚੇ ਵੀ ਨਵੀਂ ਜਗ੍ਹਾ ਤੇ ਜਾ ਕੇ ਸੈਟਲ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਕਿ ਉਜੜਨਾ ਕੀ ਹੁੰਦਾ। ਅਗਰ ਤੇ ਸਰਕਾਰਾਂ ਇਹਦੇ ਖਿਲਾਫ ਪਟੀਸ਼ਨ ਪਾਣਗੀਆਂ ਠੀਕ ਆ, ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਜਾ ਕੇ ਅਸੀਂ ਜ਼ਰੂਰ ਇਹ ਚੀਜ਼ ਰਿਟ ਪਟੀਸ਼ਨ ਪਾਵਾਂਗੇ।
1984 ਦੇ ਦਿੱਲੀ ਦੰਗਾ ਮਾਮਲਿਆਂ ਦੇ ਵਿੱਚ ਮਾਨਯੋਗ ਕੋਰਟ ਦੇ ਵੱਲੋਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਇਸ ਸਜ਼ਾ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਪੀੜਿਤ ਪਰਿਵਾਰ ਇਕੱਠੇ ਹੋਏ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣੇ ਆਪਣੇ ਪਰਿਵਾਰਿਕ ਮੈਂਬਰਾਂ ਦੀ ਤਸਵੀਰ ਹੱਥ ਦੇ ਵਿੱਚ ਪਕੜੀ ਹੋਈ ਹੈ, ਜਿਹੜੇ ਦਿੱਲੀ ਦੰਗਿਆਂ ਦੇ ਵਿੱਚ ਉਹਨਾਂ ਤੋਂ ਵਿਛੜ ਗਏ ਨੇ ਤੇ ਜਿਨ੍ਹਾਂ ਨੂੰ ਲੈ ਕੇ ਇਨਸਾਫ ਦੀ ਗੁਹਾਰ ਉਹਨਾਂ ਦੇ ਵੱਲੋਂ ਲਗਾਤਾਰ ਲਗਾਈ ਜਾ ਰਹੀ ਹੈ। ਤਾਂ ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਕਿ ਅੱਜ ਜੋ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਗਈ ਹੈ, ਉਸ ਦੀ ਸਜ਼ਾ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਅੱਜ ਮਾਨਯੋਗ ਕੋਰਟ ਵੱਲੋਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਇੱਕ ਮਾਮਲੇ ਦੇ ਵਿੱਚ।
ਦੇਖੋ, ਜਿਹੜੀ ਇਹ ਸਜ਼ਾ ਸੁਣਾਈ ਗਈ ਹੈਗੀ ਆ, ਇਹ ਬਹੁਤ ਹੀ ਨਾਕਾਫੀ ਹੈਗੀ ਆ। ਜਿਸ ਦਿਨ ਇਹਦਾ ਦੋਸ਼ ਤੈਅ ਹੋਇਆ ਸੀ, ਅਸੀਂ ਜੱਜ ਸਾਹਿਬ ਤੋਂ ਬਹੁਤ ਖੁਸ਼ ਸੀ। ਅਸੀਂ ਜੱਜ ਸਾਹਿਬ ਦਾ ਧੰਨਵਾਦ ਵੀ ਕੀਤਾ ਸੀ ਤੇ ਅਪੀਲ ਵੀ ਕੀਤੀ ਸੀ ਕਿ ਇਹਨੂੰ ਘੱਟ ਤੋਂ ਘੱਟ ਵੀ ਜਿਹੜੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਹੁਣ 80 ਸਾਲ ਦੀ ਉਹਦੀ ਉਮਰ ਹੈਗੀ ਆ। ਹੁਣ ਤੇ ਉਹਨੂੰ ਅਗਰ ਜੇਲ੍ਹ ਵੀ ਹੋ ਜਾਂਦੀ ਆ, ਮਤਲਬ ਉਹਨੂੰ ਉਮਰ ਕੈਦ ਹੋ ਗਈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਪੂਰੀ ਜਵਾਨੀ ਜਿਹੜੀ ਹੈਗੀ ਆ ਘਰ ਦੇ ਸੁੱਖ ਮਾਣੇ, ਉਹਨੇ ਪਰਿਵਾਰ ਦੇ ਵਿੱਚ ਸੁੱਖ ਮਾਣੇ ਹੈਗੇ ਨੇ। ਇਸ ਕਰਕੇ ਇਹ ਜਿਹੜਾ ਹੈਗਾ ਉਹਨੂੰ ਅੱਜ ਫਾਂਸੀ ਹੋਣੀ ਚਾਹੀਦੀ ਸੀ, ਪਰ ਜੱਜ ਸਾਹਿਬ ਨੇ ਪਤਾ ਨਹੀਂ ਕਿਉਂ ਕਰਕੇ, ਕਿਹੜੀ ਵਜ੍ਹਾ ਦੇ ਨਾਲ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਹੈਗੀ ਆ। ਅਸੀਂ ਫਿਰ ਵੀ ਇਹ ਚੀਜ਼ ਮੋਦੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਮੋਦੀ ਸਾਹਿਬ, ਤੁਸੀਂ CBI ਨੂੰ ਕਹਿ ਕੇ ਫਿਰ ਦੁਬਾਰਾ ਤੋਂ ਇਹਦੀ ਜਿਹੜੀ ਪਟੀਸ਼ਨ ਦਾਇਰ ਕਰੋ ਹਾਈ ਕੋਰਟ ਦੇ ਵਿੱਚ ਜਾ ਕੇ, ਤਾਂ ਕਿ ਜਿਹੜੀ ਇਹਦੀ ਸਜ਼ਾ ਹੈਗੀ ਆ ਉਹ ਫਾਂਸੀ ਦੇ ਵਿੱਚ ਬਦਲ ਸਕੇ। ਤੇ ਇਹਨੂੰ ਜਿਹੜਾ ਜੁਰਮਾਨਾ ਲੱਗਿਆ, ਇਹ ਬਹੁਤ ਹੀ ਨਾ ਘੱਟ ਹੈਗਾ। ਜਿਵੇਂ ਸਾਡੇ ਲੋਕਾਂ ਦੀਆਂ ਜਾਇਦਾਦਾਂ ਉਸ ਟਾਈਮ ਇਹਨਾਂ ਨੇ ਲੁੱਟੀਆਂ, ਇਹ ਤੇ ਲੋਕਾਂ ਦਾ ਲੁੱਟਿਆ ਪੈਸਾ ਜਿਹੜਾ, ਲੋਕਾਂ ਦਾ ਲੁੱਟਿਆ ਸੋਨਾ ਜਿਹੜਾ, ਲੋਕਾਂ ਦੀਆਂ ਲੁੱਟੀਆਂ ਜਾਇਦਾਦਾਂ ਇਹਨਾਂ ਨੇ ਵੇਚ-ਵੇਚ ਕੇ ਜਿਹੜੀਆਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਆਪਣੇ ਮਹਿਲ ਖੜੇ ਕੀਤੇ, ਇਹ ਜਾਇਦਾਦਾਂ ਸਾਰੀਆਂ ਜ਼ਬਤ ਹੋਣੀਆਂ ਚਾਹੀਦੀਆਂ ਸਨ। ਜਿਵੇਂ ਸਾਡੇ ਬੱਚੇ 40 ਸਾਲਾਂ ਤੋਂ ਰੁਲ ਰਹੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਐਵੇਂ ਇਹਨਾਂ ਦੇ ਬੱਚੇ ਵੀ ਨਵੀਂ ਜਗ੍ਹਾ ਤੇ ਜਾ ਕੇ ਸੈਟਲ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਕਿ ਉਜੜਨਾ ਕੀ ਹੁੰਦਾ, ਉਜਾੜਾ ਕਿਹਨੂੰ ਕਹਿੰਦੇ ਆ। ਸੋ ਅਸੀਂ ਇਸ ਕਰਕੇ ਇਹ ਚੀਜ਼ ਫਿਰ ਦੁਬਾਰਾ ਤੋਂ ਅਗਰ ਤੇ ਸਰਕਾਰਾਂ ਇਹਦੇ ਖਿਲਾਫ ਪਟੀਸ਼ਨ ਪਾਣਗੀਆਂ ਠੀਕ ਆ, ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਜਾ ਕੇ ਅਸੀਂ ਜ਼ਰੂਰ ਇਹ ਚੀਜ਼ ਰਿਟ ਪਟੀਸ਼ਨ ਪਾਵਾਂਗੇ ਔਰ ਇਹਨੂੰ ਜਿਹੜੀ ਹੈਗੀ ਆ ਇਹਦੀ ਫਾਂਸੀ ਦੀ ਸਜ਼ਾ ਤੱਕ ਇਹਨੂੰ ਪਹੁੰਚਾਵਾਂਗੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਲੰਬੀ ਲੜਾਈ ਤੁਸੀਂ ਵੀ ਲੜੀ ਆ ਜਿਹੜਾ ਵਾ ਇਨਸਾਫ ਦੀ ਮੰਗ ਨੂੰ ਲੈ ਕੇ, ਤੇ ਅੱਜ ਇੱਕ ਫੈਸਲੇ ਦੇ ਵਿੱਚ ਸਜ਼ਾ ਸੁਣਾਈ ਗਈ ਆ ਸੱਜਣ ਕੁਮਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਸੱਜਣ ਕੁਮਾਰ ਨੂੰ ਜਿਹੜੀ ਸਜ਼ਾ ਅੱਜ ਹੋਈ ਹੈ, ਇਹ ਦੋ ਜਸਵੰਤ ਸਿੰਘ ਤੇ ਉਹਦਾ ਬੇਟਾ ਤਰਨਦੀਪ ਸਿੰਘ ਦੇ ਕੇਸ ਵਿੱਚੋਂ ਸਜ਼ਾ ਹੋਈ ਹੈ। ਸੱਜਣ ਕੁਮਾਰ ਨੇ ਤੇ ਮੇਰਾ ਖਿਆਲ 500-700 ਬੰਦਾ ਮੁੰਡਾ ਘੱਟੋ ਘੱਟ ਸਿੱਖਾਂ ਦਾ ਕਤਲੇਆਮ ਕੀਤਾ ਹੋਣਾ। ਲੋਕਾਂ ਗਲੇ ਟਾਇਰ ਪਾ ਪਾ ਕੇ ਲੋਕਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਗਈਆਂ ਤੇ ਜਿਹੜਾ ਮੋਮ ਸਨ, ਜਿਹੜੇ ਮੋਹ ਪਾਉਂਦੇ ਸਨ ਮੋਮ, 5-500, 400-400 ਬੰਦਾ, 600-600 ਬੰਦਾ, ਇਹ ਕਮਲਨਾਥ, ਇਹ ਜਗਦੀਸ਼ ਟੈਟਲਰ, ਇਹ ਸੱਜਣ ਕੁਮਾਰ, ਇਹ ਅਗਵਾਈ ਕਰਦੇ ਸਨ ਭੀੜਾਂ ਦੀ, ਇਹ ਇਹਨਾਂ ਕਤਲੇਆਮ ਕਰਵਾਇਆ। ਇਹ ਸਜ਼ਾ ਨਾ ਕਾਫੀ ਹੈ। ਸਾਨੂੰ ਆਸ ਸੀ ਕਿ ਕਮ ਸੇ ਕਮ ਇਹਨੂੰ ਫਾਂਸੀ ਹੋਵੇਗੀ, ਲੇਕਿਨ ਕੋਰਟ ਨੇ ਫਾਂਸੀ ਦੀ ਸਜ਼ਾ ਜਿਹੜੀ ਹੈ ਨਹੀਂ ਹੋਈ। ਅੱਜ 40 ਸਾਲ ਬਾਅਦ ਇਨਸਾਫ ਆਇਆ। ਉਮਰ ਕੈਦ ਤੇ ਪਹਿਲਾਂ ਹੀ ਉਹ ਕੱਟ ਰਿਹਾ। ਤੇ ਸਾਡੀ ਮੋਦੀ ਸਾਹਿਬ ਨੂੰ ਬੇਨਤੀ ਹੈ, ਅਮਿਤ ਸ਼ਾਹ ਜੀ ਨੂੰ ਬੇਨਤੀ ਹੈ, ਪ੍ਰਧਾਨ ਮੰਤਰੀ ਜੀ ਨੂੰ, ਤੁਸੀਂ ਇੱਕ ਵਧੀਆ ਸਿੱਖਾਂ ਨੂੰ ਇਨਸਾਫ ਦੇਣ ਵਾਸਤੇ ਵਧੀਆ ਕੰਮ ਕਰ ਰਹੇ ਹੋ ਤੁਸੀਂ। ਤੁਹਾਡੀ ਸਰਕਾਰ ਵਿੱਚ ਜਿਹੜੀ ਇਹ ਸਜ਼ਾਵਾਂ ਦੀ ਗੱਲ ਹੋਈ ਹੈ, ਤੁਸੀਂ ਮਿਹਰਬਾਨੀ ਕਰਕੇ ਹਾਈ ਕੋਰਟ ਦੇ ਵਿੱਚ ਉੱਥੇ ਅਪੀਲ ਪਾ ਕੇ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਹੋਵੇ ਤੇ ਬਾਕੀ ਦੇ ਜਿਹੜੇ ਕਾਤਲ ਨੇ ਜਿਹੜੇ ਸਿੱਖਾਂ ਦੇ, ਬਾਕੀ ਹਿੰਦੁਸਤਾਨ ਦੇ ਵਿੱਚ ਵੀ ਕਾਨਪੁਰ ਹੋ ਗਿਆ, ਬੁਖਾਰ ਹੋ ਗਿਆ, ਦਿੱਲੀ ਵਿੱਚ ਬਹੁਤ ਵੱਡਾ ਕਤਲੇਆਮ ਹੋਇਆ ਹੋਇਆ ਦਿੱਲੀ ਵਿੱਚ, ਤੇ ਇਹਨਾਂ ਨੂੰ ਫਾਂਸੀ ਦਿਓ। ਉਹਨਾਂ ਬਹੁਤ ਲੰਬਾ ਸਮਾਂ ਹੋ ਗਿਆ, ਲੋਕਾਂ ਉਡੀਕ ਉਡੀਕ ਕੇ ਕਈ ਸਾਡੀਆਂ ਪਰਿਵਾਰ ਜਿਹੜੇ ਨੇ ਉਹ ਚੱਲ ਵਸੇ।
ਤਾਂ ਤੁਸੀਂ ਕਹਿ ਰਹੇ ਹੋ ਕਿ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਗਈ ਆ ਉਹ ਕਾਫੀ ਨਹੀਂ ਹੈ, ਇਸ ਦੇ ਉੱਤੇ ਸਰਕਾਰ ਨੂੰ ਖੁਦ ਜਿਹੜਾ ਵਾ ਮਾਨਯੋਗ ਉੱਪਰਲੀ ਅਦਾਲਤ ਦੇ ਵਿੱਚ ਇਸ ਦੇ ਖਿਲਾਫ ਰਿਟ ਪਟੀਸ਼ਨ ਪਾਉਣੀ ਚਾਹੀਦੀ ਹੈ।
ਪਟੀਸ਼ਨ ਪਾ ਕੇ ਅਪੀਲ ਪਾਵੇ, ਭਾਰਤ ਸਰਕਾਰ ਅਪੀਲ ਪਾਵੇ, ਅਪੀਲ ਪਾ ਕੇ ਤੇ ਇਹਨੂੰ ਘੱਟੋ ਘੱਟ ਫਾਂਸੀ ਦਿਓ ਉਹਨੂੰ ਸੱਜਣ ਕੁਮਾਰ ਨੂੰ। ਤੇ ਜਿਹੜੇ ਬਾਕੀ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਇਨਕੁਆਇਰੀਆਂ ਚੱਲੀਆਂ, ਬਹੁਤ ਟਾਈਮ ਹੋ ਗਿਆ। ਪਹਿਲਾਂ 14 ਕਮਿਸ਼ਨ ਬਣਾਏ ਭਾਰਤ ਸਰਕਾਰ ਨੇ, ਲੇਕਿਨ ਸਜ਼ਾਵਾਂ ਨਹੀਂ ਹੋਈਆਂ, ਉਹ ਸਭ ਠੰਡੇ ਬਸਤੇ 'ਚ ਪੈ ਗਈਆਂ ਨੇ। ਇਹਨਾਂ ਨੂੰ ਜਿਹੜੇ 10, 20, 50 ਜਿਹੜੇ ਹੈ ਨੇ, ਜਿਹੜੇ ਮੇਨ ਮੇਨ ਨੇ, ਇਹਨਾਂ ਤੇ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰਕੇ ਇਹਨਾਂ ਨੂੰ ਅੰਦਰ ਦਿਓ, ਜੇਲ੍ਹਾਂ ਸੁੱਟੋ ਉਹਨਾਂ ਨੂੰ ਤੇ ਮੁਕੱਦਮੇ ਚਲਾ ਕੇ ਤੁਹਾਨੂੰ ਫਾਹੇ ਲਾਓ ਉਹਨਾਂ ਨੂੰ। ਤੇ ਬਹੁਤ ਲੰਬਾ ਸਮਾਂ ਹੋ ਗਿਆ, ਕੋਰਟਾਂ ਨੇ ਵੀ ਇਨਸਾਫ ਸਾਨੂੰ ਨਹੀਂ ਦਿੱਤਾ। ਕੋਰਟਾਂ ਤੋਂ ਵੀ ਅਸੀਂ ਬੜੀਆਂ ਅਪੀਲਾਂ ਦਲੀਲਾਂ ਕੀਤੀਆਂ, ਕਈ ਹਾਈ ਕੋਰਟ ਗਏ, ਸੁਪਰੀਮ ਕੋਰਟ ਤੱਕ ਲੜਾਈਆਂ ਲੜੀਆਂ ਜਾ ਰਹੀਆਂ ਨੇ, ਕਈ ਜਥੇਬੰਦੀ ਲੜ ਰਹੀਆਂ ਨੇ, ਲੇਕਿਨ ਅਜੇ ਤੱਕ ਇਨਸਾਫ ਦੀ ਗੱਲ ਨਹੀਂ ਹੋਈ। ਸਾਡੀ ਇਹੀ ਮੰਗ ਹੈ ਕਿ ਜਿਹੜੇ ਬਾਕੀ ਦੇ ਦੋਸ਼ੀ ਨੇ ਇਹਨਾਂ ਨੂੰ ਵੀ ਸਜ਼ਾਵਾਂ ਦਿਓ, ਡਿਲੇ ਨਾ ਕਰੋ ਤੇ ਸੱਜਣ ਕੁਮਾਰ ਦੇ ਖਿਲਾਫ ਜਿਹੜੀ ਅਪੀਲ ਜਿਹੜੀ ਪਾ ਕੇ ਦੁਬਾਰਾ ਤੈਨੂੰ ਫਾਂਸੀ ਦਿੱਤੀ ਜਾਏ ਘੱਟ ਤੋਂ ਘੱਟ।
ਤਾਂ ਕੁਝ ਪਰਿਵਾਰ ਮੌਜੂਦ ਨੇ ਜਿਨ੍ਹਾਂ ਦੇ ਪਰਿਵਾਰਿਕ ਮੈਂਬਰ ਆਪਣੇ ਵਿਛੜ ਗਏ ਨੇ ਇਸ ਦੰਗਿਆਂ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ, ਇਹ ਕਿਹਨਾਂ ਦੀ ਤਸਵੀਰਾਂ ਵਾ?
ਇਹ ਵੀਰ ਜੀ ਉਹੀ ਬਿਆਨ ਆ ਜੋ ਇਹਨਾਂ ਨੇ ਦਿੱਤੇ, ਉਹੀ ਬਿਆਨ ਆ ਬਸ। ਉਹਨੂੰ ਫਾਂਸੀ।
ਇਹ ਤਸਵੀਰਾਂ ਕਿਹਨਾਂ ਦੀਆਂ?
ਇਹ ਤਸਵੀਰ ਜੀ ਇੱਕ ਮੇਰੇ ਪਤੀ ਦੀ ਹੈ ਤੇ ਆ ਮੇਰਾ ਦਿਓਰ ਆ। ਤਿੰਨ ਦਿਓਰ, ਤਿੰਨ ਭਰਾ ਸੀ ਜੀ ਸਕੇ।
ਇਹ ਵੀ ਦਿੱਲੀ ਦੰਗਿਆਂ ਦੇ ਵਿੱਚ?
ਹਾਂਜੀ, ਤਿੰਨ ਭਰਾ ਸੀ ਤੇ ਇੱਕ ਸਾਡੇ ਚਾਚਾ ਜੀ ਸੀ, ਇੱਕ ਮੇਰੇ ਨਣਦ ਦਾ ਬੇਟਾ ਸੀ। ਉਹਨਾਂ ਨੂੰ ਜੀ ਟਾਇਰ ਪਾ ਕੇ ਅੱਗ ਲਗਾਤੀ ਉਹਨਾਂ ਦੇ। ਬਸ ਪਹਿਲਾਂ ਆਏ, ਕੋਠੀ ਨੂੰ ਅੱਗ ਲਾਤੀ ਇੱਕਦਮ। ਬਾਹਰ ਨੇ ਮੇਰੇ ਘਰ ਵਾਲਾ ਬਾਹਰ ਨਿਕਲਿਆ, ਇਹ ਕਹਿੰਦਾ ਕੀ ਹੋ ਗਿਆ ਵੀ ਕੀ ਗੱਲ ਹੈ?
ਅੱਜ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੈਂ, ਅੱਜ ਦੇ ਫੈਸਲੇ ਨੂੰ ਅਸੀਂ ਕਹਿੰਦੇ ਉਹਨੂੰ ਫਾਂਸੀ ਹੋਵੇ। ਸਜ਼ਾ ਦਾ ਕੀ, ਸਜ਼ਾ ਤਾਂ ਭੁਗਤ ਲੂਗਾ, 80 ਸਾਲ ਦਾ ਹੋਇਆ ਹੈ ਵਾ, ਤੇ ਫਾਂਸੀ ਹੋਣੀ ਚਾਹੀਦੀ ਹੈ ਬਸ।
ਤਾਂ ਇਸ ਸਜ਼ਾ ਨੂੰ ਲੈ ਕੇ ਆਪਣੀ ਜਿਹੜੀ ਆ ਪ੍ਰਤੀਕਿਰਿਆ ਦਿੰਦੇ ਹੋਏ ਨਜ਼ਰ ਆ ਰਹੇ ਨੇ ਪਰਿਵਾਰ ਤੇ ਕਹਿ ਰਹੇ ਨੇ ਕਿ ਇਸ ਸਜ਼ਾ ਦੇ ਅਗੇਂਸਟ ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਅਪੀਲ ਪਾਣੀ ਚਾਹੀਦੀ ਹੈ ਤੇ ਇਸ ਸਜ਼ਾ ਤੋਂ ਉੱਪਰ ਦੀ ਸਜ਼ਾ ਦੀ ਮੰਗ ਕਰਦੇ ਹੋਏ ਪੀੜਿਤ ਪਰਿਵਾਰ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.